ਦੋਸਤੋ, ਇੱਕ ਕੌਮੀ ਮਾਰਗ ਬਠਿੰਡਾ ਚੰਡੀਗੜ੍ਹ ਤੋਂ ਥਾਣੇ ਦੇ ਨਾਲ ਜੋ ਸੜਕ ਮੁੜਦੀ ਹੈ, ਜਿਹਨੂੰ ਭਾਗੂ ਰੋਡ ਕਿਹਾ ਜਾਂਦਾ ਹੈ, ਉਹ ਬਿਲਕੁਲ ਚੱਲ ਚੁੱਕੀ ਹੈ ਤੇ ਬਾਈਪਾਸ ਵੀ ਹੈ, ਬਾਈਪਾਸ ਵੀ ਚਾਲੂ ਹੋ ਚੁੱਕਿਆ ਹੈ।
ਉਹ ਛਾਉਣੀ ਵਾਲੀ
ਇਹ ਬਾਈਪਾਸ ਡੱਬਵਾਲੀ ਚੌਂਕ ਤੇ ਜਾ ਕੇ ਨਿਕਲਦਾ ਹੈ। ਇੱਕ ਸੜਕ ਮਾਨਸਾ ਨੂੰ ਚਲੀ ਗਈ, ਦੂਸਰੇ ਹੱਥ ਸਾਹਮਣੇ ਡੱਬਵਾਲੀ ਏਮਜ਼ ਹਸਪਤਾਲ ਨੂੰ ਚਲੀ ਗਈ, ਇੱਕ ਬਾਜ਼ਾਰ ਦੇ ਵਿੱਚ ਆ ਗਈ। ਇਹ ਬਾਈਪਾਸ ਦੇ ਚਾਲੂ ਹੋਣ ਨਾਲ ਸਮੇਂ ਦਾ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਪਹਿਲਾਂ ਇਸ ਸੜਕ ਤੇ ਕੋਈ ਟਾਵਾਂ ਟਾਵਾਂ ਹੀ ਵਾਹਨ ਲੰਘਦਾ ਸੀ, ਗੱਡੀ ਲੰਘਦੀ ਸੀ, ਕਿਉਂਕਿ ਸੜਕ ਵਿਚਕਾਰ ਦੇ ਵਿੱਚੋਂ ਕਿਸੇ ਕਾਰਨਾਂ ਕਰਕੇ ਨਹੀਂ ਬਣ ਸਕੀ ਸੀ। ਹੁਣ ਉਹ ਕਾਰਨ ਦੂਰ ਹੋ ਚੁੱਕੇ ਨੇ, ਇਸ ਲਈ ਵਧੀਆ
ਮਲਾਈ ਮਲਾਈ ਆ ਗਈ।
ਬਣਵੇ ਸੜਕ ਬਣ ਚੁੱਕੀ ਹੈ ਮਲਾਈ ਵਰਗੀ। ਤੁਸੀਂ ਆਓ ਬਠਿੰਡਾ ਤੋਂ, ਜਦੋਂ ਆਪਾਂ ਬੀਬੀ ਵਾਲਾ ਚੌਂਕ ਤੋਂ ਥਾਣੇ ਦੇ ਨਾਲ ਖੱਬੇ ਹੱਥ ਜੋ ਸੜਕ ਮੁੜਦੀ ਹੈ, ਭਾਗੂ ਰੋਡ ਕਿਹਾ ਜਾਂਦਾ ਜਿਹਨੂੰ, ਇਹ ਰੋਡ ਤੇ ਅਸੀਂ ਜਾ ਰਹੇ ਹਾਂ। ਕਿੰਨੀ ਸਾਫ਼ ਸੁਥਰੀ ਸੜਕ ਹੈ।
ਬਿਨਾਂ ਕੰਮ ਤੋਂ ਵੀ ਆਉਂਗੇ ਤਾਂ ਵਧੀਆ ਲੱਗੂ।
ਤਾਂ ਤੁਸੀਂ ਜੇ ਕਿਸੇ ਨੇ ਡੱਬਵਾਲੀ ਜਾਂ ਰਾਮਪੁਰੇ ਤੋਂ ਜਾਂ ਇੱਧਰੋਂ ਬਠਿੰਡੇ ਤੋਂ ਮਾਨਸਾ ਜਾਣਾ ਤਾਂ ਇਸ ਬਾਈਪਾਸ ਤੇ ਜ਼ਰੂਰ ਆਇਓ। ਅਗਰ ਇਹ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਇਹ ਭਾਗੂ ਰੋਡ ਤੇ ਮਾਤਾ ਵੈਸ਼ਨੋ ਦੇਵੀ ਦਾ ਮੰਦਿਰ ਵੀ ਬਣਿਆ ਹੋਇਆ, ਤੁਹਾਨੂੰ ਆਹ ਮੰਦਿਰ ਦਾ ਵਿਊ ਵੀ ਦਿਖਾ ਰਹੇ ਹਾਂ ਬਾਹਰੀ।
ਤੁਸੀਂ ਦਰਸ਼ਨ ਵੀ ਕਰ ਸਕਦੇ ਹੋ ਤੇ ਲੰਗਰ ਵੀ ਖਾ ਸਕਦੇ ਹੋ। ਲੰਗਰ ਵੀ 24 ਘੰਟੇ ਲੰਗਰ ਚੱਲਦਾ।
ਪਟੇਲ ਨਗਰ, ਇਸੇ ਰੋਡ ਤੇ ਹੀ ਪਟੇਲ ਨਗਰ ਹੈ। ਉਹ ਸਾਹਮਣੇ ਮਿੰਟ ਡੇਢ ਮਿੰਟ ਦਾ ਰਸਤਾ ਰਹਿ ਗਿਆ, ਉਹ ਵੀ ਬਠਿੰਡਾ ਚੰਡੀਗੜ੍ਹ ਹਾਈਵੇ ਨੂੰ ਇਹ ਸਿੱਧੀ ਮਿਲਾ ਦਿੰਦੀ ਹੈ।
ਸੜਕ ਹੈ।
ਕਿਆ ਬਾਤਾਂ ਹੀ ਆ ਸੜਕ ਦੀਆਂ। ਤੇ ਜ਼ਰੂਰ ਜਿਨ੍ਹਾਂ ਨੇ ਡੱਬਵਾਲੀ ਏਮਜ਼ ਹਸਪਤਾਲ ਜਾਣਾ ਹੋਵੇ ਤਾਂ ਇਸ ਸੜਕ ਤੇ ਆਇਓ ਤੁਸੀਂ।
ਨਾ ਵੀ ਆਉਣਾ ਹੋਵੇ ਤਾਂ ਵੀ ਆਓ।
ਆ ਸਾਹਮਣੇ ਸੜਕ ਆ ਗਈ ਨੈਸ਼ਨਲ ਹਾਈਵੇ NH 7, Patiala 152, Ludhiana 138। ਇਹ ਸਾਹਮਣੇ ਫਲਾਈਓਵਰ ਆ ਗਿਆ। ਇਹ ਸਰਵਿਸ ਰੋਡ ਬਠਿੰਡਾ ਬੱਸ ਅੱਡਾ ਬੀਬੀ ਵਾਲਾ ਚੌਂਕ ਨੂੰ ਮੁੜ ਗਈ। ਇਹ ਨਾਲ ਨਾਲ ਪੁਲ ਹੈ ਸਿੱਧਾ ਜੋ ਮਲੋਟ, ਮੁਕਤਸਰ, ਗਿੱਦੜਬਾਹਾ ਸਿੱਧੀ ਸੜਕ ਇਹ ਪੁਲ ਸਿੱਧਾ ਥਰਮਲ ਵਾਲੇ ਪਾਸੇ ਨੂੰ ਚਲਿਆ ਜਾਂਦਾ।
ਮਲੋਟ ਨੂੰ ਸਿੱਧੀ ਜਾ ਸਕਦੇ।
ਤੁਹਾਨੂੰ ਬੀਬੀ ਵਾਲਾ ਚੌਂਕ ਤੱਕ ਇਹ ਸੜਕ ਦਾ ਵਿਊ ਦਿਖਾਉਂਦੇ ਆ, ਕਿਉਂਕਿ ਤੁਸੀਂ ਕਿਤੇ ਫਿਰ ਉਲਝ ਨਾ ਨਾ ਜਾਇਓ।
ਜੇ ਵੀਡੀਓ ਬਣਾਵੇ ਤਾਂ ਪੂਰੀ ਜਾਣਕਾਰੀ ਤਹਿਤ ਬਣਾਵੇ। ਇਹ ਬੀਬੀ ਵਾਲਾ ਚੌਂਕ ਆ ਗਿਆ ਹੁਣ।
ਕੱਚਾ ਜਿਹਾ ਕੰਮ ਨਾ
ਇੱਥੋਂ ਅਸੀਂ ਸੱਜੇ ਹੱਥ ਮੁੜ ਗਏ,
ਰਾਮਪੁਰਾ।
ਰਾਮਪੁਰਾ, ਤਪਾ, ਬਰਨਾਲਾ, ਚੰਡੀਗੜ੍ਹ ਰੋਡ ਤੇ ਇਹ ਬਾਈਪਾਸ ਆ ਗਿਆ।
ਚੰਡੀਗੜ੍ਹ।
ਰੋਡ ਤੇ ਅਸੀਂ ਚੜ੍ਹ ਚੁੱਕੇ ਆ। ਤਾਂ ਬਠਿੰਡਾ ਚੰਡੀਗੜ੍ਹ NH 7 ਕੌਮੀ ਮਾਰਗ, ਭੁੱਚੋ, ਰਾਮਪੁਰਾ, ਤਪਾ, ਬਰਨਾਲਾ ਤੇ ਸਿੱਧੀ ਪਟਿਆਲਾ, ਸੰਗਰੂਰ, ਚੰਡੀਗੜ੍ਹ ਨੂੰ ਇਹ ਰੋਡ ਸਿੱਧੀ ਜਾਂਦੀ ਹੈ।
ਕੋਈ ਸਵਾਰੀ ਨਾਲ।
ਬਹੁਤ ਬਹੁਤ ਧੰਨਵਾਦ।